ਤੇ ਆਪਣਾ ਮੋਰ ਸਾਬ ਆਪਣੇ ਮੈਲ ਗਰਾਉਂਡੇ ਖਮਤੇ ਸੀਗੇ ਤੇ ਉਥੇ ਆਏ ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਉਹਨਾਂ ਉਤਰਦਿਆਂ ਸਾਰੀ ਤਿੰਨੇ ਪਿੰਨਾ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ ਸ਼ਾਹਲੀ ਵੀਰ ਭੱਜੇ ਸ਼ਾਹਲੀ ਵੀਰ ਜਦੋਂ ਭੱਜੇ ਨਾ ਤੇ ਫਿਰ ਉਹ ਮਗਰ ਗਏ ਉਹਨਾਂ ਦੇ ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ ਮੁੰਡੇ ਤਿੰਨੇ ਤਿੰਨ ਸੀਗੇ ਉਹ ਕੁਝ ਕੀ ਪਾਇਆ ਸੀ ਉਹਨਾਂ ਨੇ ਮਤਲਬ ਆਪਣਾ ਜੈਕਟ ਪਾਈ ਸੀ ਬਾਕੀ ਦਾ ਮੂੰਹ ਸਿਰ ਵੱਦਾ ਸੀ ਜੈਕਟਾ ਛੋਡੀਆਂ ਪਈਆਂ ਸੀ ਜਦੋਂ ਆਏ ਉਹ ਕੀਤੇ ਜੱਕੀ ਬੋਲੇ ਆਣ ਕਹਿੰਦੇ ਸ਼ਾਲੀ ਤੂੰ ਆ ਅਲੀ ਸ਼ਾਲੀ ਮੁੰਡਾ ਆਪਣਾ ਧਾਰੀ ਹਾਲ ਤੋਂ ਭਰਾ ਜੇ ਤੇ ਆਪਣਾ ਬੋਰਸਾ ਆਪਣੇ ਮੈਦਾਨ ਗ੍ਰਾਉਂਡ ਦੇ ਕੋਲ ਤੇ ਸੀਗੇ ਤੇ ਉੱਥੇ ਆਏ ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਉਹਨਾਂ ਉਤਰਦਿਆਂ ਸਾਰੀ ਤਿੰਨ ਇਹ ਪਿੰਨਾ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ ਤੇ ਸ਼ਾਲੀ ਵੀਰ ਭੱਜੇ ਸ਼ਾਲੀ ਵੀਰ ਜਦੋਂ ਭੱਜੇ ਨਾ ਤੇ ਫਿਰ ਉਹ ਮਗਰ ਗਏ ਉਹਨਾਂ ਦੇ ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਦਾਨ ਤੋਂ ਮਗਰ ਭੱਜਿਆ ਫਿਰ ਉਹਨਾਂ ਨੇ ਫੇਰ ਉਹ ਵੀ ਗਾੜੀ ਮਿਲਣਾ ਭੱਜ ਕੇ ਗੋਲੀਆਂ ਮਾਰ ਕੇ ਕਿੰਨੇ ਵੈਪਨ ਸੀ ਨਾ ਉਹਨਾਂ ਕੋਲ ਦੋ ਵੈਪਨ ਸੀਗੇ ਕਿੰਨੇ ਮੁੰਡੇ ਸੀ ਮੁੰਡੇ ਤਿੰਨ ਤਿੰਨ ਸੀਗੇ ਕੋਈ ਕੁਝ ਕੀ ਕੀ ਪਾਇਆ ਸੀ ਨਾਲੇ ਉਹਨਾਂ ਨੇ ਮਤਲਬ ਆਪਣਾ ਜੈਕਟ ਪਾਈ ਸੀ ਬਾਕੀ ਉਹਨਾਂ ਦਾ ਮੂੰਹ ਸਿਰ ਵੱਦਾ ਸੀ ਜੈਕਟਾਂ ਛੋਡੀਆਂ ਪਾਈਆਂ ਸੀ ਜਦੋਂ ਆਏ ਸੀ ਉਹ ਕੀ ਕਹਦੇ ਸੀ ਕੀ ਬੋਲੇ ਆ ਗਏ ਆਣ ਕਹਿੰਦੇ ਸ਼ਾਲੀ ਤੂੰ ਇਦਾਂ ਕਰਕੇ ਕਹਿੰਦੇ ਸੀ ਸ਼ਾਲੀ ਕਿਹਾ ਸ਼ਾਲੀ ਕਿਹਾ ਹਾਂ ਮੈਂ ਦੱਸੋ ਤੋ ਨਾ ਉਹਦੇ ਪੈਰ ਤੇ ਗੋਲੀ ਮਾਰ ਦਿੱਤੀ ਇੰਨੇ ਮੁੰਡੇ ਆਏ ਸੀ ਕਿ ਨਾ ਨਾ ਦੋ ਮੁੰਡੇ ਮੋਟਰਸਾਈਕਲ ਦੇ ਉੱਤੇ ਰਏ ਇੱਕ ਮੁੰਡਾ ਉਤਰਿਆ ਉਹਦੇ ਕੋਲ ਦੋ ਵੈਪਨ ਸੀਗੇ ਗੋਲੀਆਂ ਕਿਧਰ ਭਜੇ ਨੇ ਗੋਲੀਆਂ ਮਾਰ ਕੇ ਭਾਜੀ ਉਹ ਭਜੇ ਬੇਬੇ ਨਾਨਕੀ ਉੱਥੇ ਗਰਾਊਂਡ ਚੋਂ ਮਾਰ ਕੇ ਨਾ ਭਜੇ ਬੇਬੇ ਨਾਨਕੀ ਵਾਲ ਨੂੰ ਜਦੋਂ ਚੜਦੀ ਨੇ ਚੜਾਈ ਦੀ ਉਧਰ ਨੂੰ ਭਜੇ ਉਹ ਚੁੱਕੇ ਲੈ ਗਿਆ ਉਹ ਉੱਥੇ ਫਿਰ ਕਹਿੰਦਾ ਸ਼ਾਲੀਵਨ ਮੈਂ ਚੁੱਕੇ ਲੈਦਾ ਨਾਲ ਮੇਰੇ ਦੋਸਤੀ ਦੋ ਚਾਰ ਤੈਨੂੰ ਵੀ ਤੂੰ ਕੋਈ ਕੋਸ਼ਿਸ਼ ਕੀਤੀ ਤੇਰੇ ਵਾਲੀ ਹਾਂ ਮੈਂ ਆਪਣੇ ਜਦੋਂ ਪੱਥਰ ਲੈ ਰੋੜਾ ਲੈ ਕੇ ਭਜਾ ਨਾ ਮਗਰ ਨਾ ਮੇਰੇ ਵੱਲੋਂ ਵੈਪਨ ਕੀਤਾ ਮੈਂ ਕਿਹਾ ਇੱਕ ਮੈਨੂੰ ਕਿਹਾ ਆਫ ਉਹ ਜਗਾ ਤੇ ਮਾਰ ਹਣਾ ਮੈਂ ਕਿਹਾ ਕੋਈ ਗੱਲ ਨਹੀਂ ਮੈਂ ਫਿਰ ਮੈਂ ਰੋੜਾ ਮਾਰਨ ਦੀ ਕੋਈ ਕੀਤੀ ਪਰ ਉਹ ਉਧਰ ਨੂੰ ਭੱਜ ਗਿਆ ਹੁਣ ਕੀ ਹਾਲਾਤ ਨੇ ਸ਼ਾਲੀ ਦੇ ਹੁਣ ਕੋਈ ਪੁਲਿਸ ਨੂੰ ਰਿਪੋਰਟ ਕਰਾ ਦਿੱਤੀ ਹੈ ਹਾਂਜੀ ਹਾਂਜੀ ਰਿਪੋਰਟ ਦਿੱਤੀ ਹੈ ਹਾਂਜੀ ਹਾਂਜੀ ਮੈ ਲਗਰਾਉਂਡ ਤੇ ਗੋਲੀ ਚੱਲੀ ਅੱਜ ਮੌਕੇ ਤੇ ਆਏ ਆ ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨਾ ਮੁੰਡਾ ਖੁੰਡੇਪਿੰਡ ਦਾ ਇੱਕ ਮੁੰਡਾ ਹੈਗਾ ਵਾ ਦੀਨਵਾਲ ਦੀਨੇਵਾਲ ਦਾ ਬਿਲਕੁਲ ਦੀਨਪੁਰ ਦਾ ਬੰਟੀ ਮੁੰਡਾ ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ ਤੇ ਇਹਨਾਂ ਤੇ ਪਹਿਲਾਂ ਵੀ ਆਲਰੇਡੀ ਮਕਦਮੇ ਦਰਜ ਨੇ ਇਨਾਂ ਦੇ ਆਪਸ ਵਿੱਚ ਪਹਿਲਾਂ ਕੋਈ ਕੋਈ ਲੜਾਈ ਝਗੜਾ ਚੱਲ ਰਿਹਾ ਸੀ ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਆ ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ ਜਿਹਦੇ ਫਾਇਰ ਆਰਮ ਲੱਗਾ ਹੈ ਤੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ ਜਿਹੜੇ ਮੁੰਡੇ ਦੇ ਜਿਹੜਾ ਇੰਜਰਡ ਹੋਇਆ ਉਹ ਹੀ ਇਹਨਾਂ ਦੇ ਨਾਲ ਸੀ ਜਿਹਨਾਂ ਤੋਂ ਬਰਾ ਉਹ ਜਿਹੜਾ ਬੰਟੀ ਗਰੁੱਪ ਹੈ ਜਿਹੜਾ ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀਗਾ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ ਜਦੋਂ ਗਰਾਊਂਡ 'ਚ ਆਇਆ ਤੇ ਉਹਦੇ ਨਾਲ ਫਾਇਰ ਇੰਜਰੀ ਕੀਤੀ ਕਿੰਨੇ ਲੋਕ ਜਿਹੜੇ ਫਾਇਰਮ ਵਾਲੇ ਸਾਰੇ ਵਾਲੇ ਤਿੰਨ ਜਣੇ ਸੀ ਸੋਟ ਕੋਈ ਕੱਪੂ ਆ ਬਸ ਨਹੀਂ ਇਨਵੈਸਟੀਗੇਸ਼ਨ ਜਲਦੀ ਆਬੂ ਆ ਜਾਣ ਕਿੰਨੇ ਫਾਇਰ ਕੀਤੇ ਜੀ ਸਰ ਫਾਇਰ ਉਹਨਾਂ ਚਾਰ ਕੀਤੇ ਜੀ ਸਰ ਕੱਲ ਰਾਤੀ ਵੀ ਦਾਦੇ ਕੋਈ ਕੋਲੀ ਚਲੀ ਜੀ ਕੋਈ ਜੀਨ ਪੜ ਚੁੱਕੇ ਉਹ ਵੀ ਹਵਾਈ ਫਾਇਰ ਰਾਤ ਵੀ ਹੋਇਆ ਹੈ ਉਸ ਨਾਲ ਰਿਲੇਟਡ ਆ ਉਹ ਵੀ ਆਪਾਂ ਨੂੰ ਵੈਸੀ ਅਸੀਂ ਕਰ ਰਹੇ ਹਾਂ ਪੂਟਾ ਕੋਈ ਸਰਾਗ ਲੱਭਾ ਜੀ ਬਸ ਲੱਗ ਲੱਗ ਕਰ ਹੀ ਰਹੇ ਤੁਹਾਡੇ ਸਾਹਮਣੇ ਦੇਖੋ ਮੌਕੇ ਤੇ ਹੀ ਕਰ ਰਹੇ ਹਾਂ ਕੋਲ ਕੰਮ ਕਰ ਰਹੇ ਹਾਂ ਕਰ ਰਹੇ ਹਾਂ ਕਰ ਰਹੇ ਹਾਂ ਟੋਟਲੀ ਸਰਾਗ ਤੁਹਾਡੇ ਨੂੰ ਕੀ ਕਰਵਾਈ ਕੀਤੀ ਹੈ ਜੀ ਆ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰਕੇ ਬੰਦੇ ਦੋਸ਼ੀ ਅਰੈਸਟ ਕਰ ਰਹੇ ਹਾਂ